ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰ ਲੈਂਦੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੀ ਦਿੜ੍ਹਬਾ ਮੰਡੀ ਦੇ ਵਿੱਚ ਕੀਤਾ ਨਵੇਂ ਤਹਿਸੀਲ ਕੰਪਲੈਕਸ ਦਾ ਉਦਘਾਟਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਦਿੱਤੀਆਂ ਗਈਆਂ ਹੁਣ ਤੱਕ 49,427 ਨੌਕਰੀਆਂ, ਨਾਲ ਹੀ ਕਿਹਾ ਕਿ ਛੇਤੀ ਹੀ ਨੌਕਰੀਆਂ ਦੀ ਗਿਣਤੀ ਹੋਣ ਜਾ ਰਹੀ ਹੈ 50,000।
ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ। 50,000 ਦੇ ਨੇੜੇ 49,427 ਹੋ ਗਈਆਂ ਜੀ। 49,427 ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ। 49,427 ਤੇ 3 ਤਰੀਕ ਨੂੰ ਪਟਿਆਲੇ 700 ਤੋਂ ਵੱਧ ਹੋਰ ਹੋਣਗੇ, 50,000 ਹੋ ਜੂਗੀ ਪਰ 3 ਤਰੀਕ ਨੂੰ 50,000 ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ 1 ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਲੋਕਾਂ ਦੇ ਘਰਾਂ 'ਚ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ। ਜਦੋਂ ਨੌਕਰੀ ਲੈ ਕੇ ਪਹੁੰਚਦੇ ਨੇ ਘਰੇ, ਕੜਾਹੀ ਚੜ੍ਹਦੀ ਹੈ ਉੱਥੇ, ਵਧਾਈਆਂ ਦੇਣ ਆਉਂਦੇ ਲੋਕ। ਉਹ ਮੁੰਡਾ ਤੁਸੀਂ ਦੇਖਿਆ ਹੋਣਾ ਪਿੱਛੇ, ਮੈਂ ਪਰਸੋਂ ਚੌਥੇ ਦੀ ਗੱਲ ਹੈ, ਇਟਲੀ ਤੋਂ ਆਇਆ, ਕਹਿੰਦਾ ਜੀ ਸਿੱਧਾ ਹੀ ਆਇਆ, ਘਰੇ ਵੀ ਨਹੀਂ ਗਿਆ ਹਜੇ। ਕਹਿੰਦਾ ਮੈਨੂੰ ਈਮੇਲ ਆ ਗਈ, ਕਹਿੰਦਾ ਵੀ ਬਿਜਲੀ ਬੋਰਡ ਚ ਲੱਗ ਗਿਆ, ਕਹਿੰਦਾ ਚਲੋ ਵੀ ਚੱਲੀਏ। ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਹਾਂ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਹਰ ਲਗਭਗ ਦੂਜੇ ਤੀਜੇ ਪਿੰਡ 'ਚ ਕੋਈ ਗੁਰੂ ਚਰਨ ਛੋਹ ਪ੍ਰਾਪਤ ਪਿੰਡ ਹੈ। ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਹੈ।
ਕੈਬਨਿਟ ਮੰਤਰੀ lal chand ktaruchak ਨੇ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਏ ਗਏ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ ਦੇ ਵਿੱਚ ਕੀਤੀ ਸ਼ਿਰਕਤ। ਕਿਹਾ ਪਠਾਨਕੋਟ ਜ਼ਿਲ੍ਹਾ 1000 ਲੜਕੀਆਂ ਪਿੱਛੇ 914 ਕੁੜੀਆਂ ਦੇ ਨਾਲ ਟੌਪ ਤੇ।
ਸੋ ਅੱਜ ਬੜਾ ਚੰਗਾ ਲੱਗਿਆ, ਮੈਂ ਆਪਣੇ ਲੋਕਾਂ 'ਚ ਫਿਰ ਇੱਕ ਵਾਰੀ ਆਇਆ, ਆਪਣੇ ਪਿਆਰੇ ਜ਼ਿਲ੍ਹੇ 'ਚ ਆਇਆ, ਆਪਣੇ ਪਿਆਰੇ ਲੋਕਾਂ 'ਚ ਆਇਆ। ਔਰ ਸਿਵਲ ਹਸਪੀਟਲ ਜਿਹਦਾ ਨਾਲ ਵੈਸੇ ਵੀ ਤੁਹਾਡਾ ਸਾਡਾ ਸਭ ਦਾ ਬੜਾ ਇੱਕ ਇਮੋਸ਼ਨਲ ਰਿਸ਼ਤਾ ਵੀ ਹੈ। ਔਰ ਪਠਾਨਕੋਟ ਜ਼ਿਲ੍ਹਾ ਖਾਸ ਕਰਕੇ ਜੋ ਮੈਨੂੰ ਅੱਜ ਇੱਥੋਂ ਫੀਡਬੈਕ ਮਿਲੀ ਆ, ਇਹ 1000 ਮੁੰਡਿਆਂ ਦੇ ਪਿੱਛੇ 914 ਲੜਕੀਆਂ ਨੇ ਤੇ ਟੌਪ ਤੇ ਆ ਪਠਾਨਕੋਟ ਜ਼ਿਲ੍ਹਾ। ਇਹ ਸਾਡੇ ਸਭ ਦੇ ਲਈ ਜਿਹੜੀ ਉਹ ਗਰਵ ਵਾਲੀ ਗੱਲ ਆ। ਸੋ ਮੈਂ ਸਮੁੱਚਾ ਜਿਹੜਾ ਸਾਡਾ ਪੈਰਾਮੈਡੀਕਲ ਸਟਾਫ ਹੈ, ਸਾਡੇ ਸਿਵਲ ਸਰਜਨ, ਸਾਡੇ ਐਸਐਮਓ, ਟੋਟਲ ਜਿੰਨੇ ਵੀ ਇਸ ਦਿਸ਼ਾ 'ਚ ਕੋਈ ਬੰਦੇ ਕੰਮ ਮਤਲਬ ਕਰ ਰਹੇ ਆ, ਮੈਂ ਸਭ ਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਦਾ। ਔਰ ਇਸ ਕਿਸਮ ਦੇ ਇਵੈਂਟ ਜਿਹੜੇ ਆ ਸਾਨੂੰ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ। ਸੋ ਧੀਆਂ ਵਸਦੀਆਂ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਇਹ ਸਾਡੀਆਂ ਦੁਆਵਾਂ ਵੀ ਨੇ, ਸਾਡੀਆਂ ਖੁਆਇਸ਼ਾਂ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਖੁਰਾਕ ਮੰਤਰੀ lal chand ktaruchak ਨੇ ਕੀਤੀ ਕੇਂਦਰੀ ਖੁਰਾਕ ਮੰਤਰੀ ਪ੍ਰਹਿਲਾਦ ਜੋਸ਼ੀ ਦੇ ਨਾਲ ਮੁਲਾਕਾਤ। ਕੇਂਦਰੀ ਮੰਤਰੀ ਦੇ ਨਾਲ ਰੂਰਲ ਡਿਵੈਲਪਮੈਂਟ ਫੰਡ ਬਾਰੇ ਕੀਤੀ ਚਰਚਾ। ਪੰਜਾਬ ਦੇ ਕੈਬਨਿਟ ਮੰਤਰੀ lal chand ktaruchak ਨੇ ਸੂਬੇ ਦੇ ਡਿਪੂ ਹੋਲਡਰਾਂ ਦੀ ਮਾਰਜਨ ਰਕਮ ਦੇ ਵਿੱਚ ਕੀਤਾ 40 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ। 14,400 ਡਿਪੂ ਹੋਲਡਰਾਂ ਨੂੰ ਮਿਲੇਗਾ ਫਾਇਦਾ। ਆਪ ਵਿਧਾਇਕ ਕੁਲਵੰਤ ਸਿੰਘ ਨੇ ਏਅਰਪੋਰਟ ਰੋਡ ਦੀ ਨੁਹਾਰ ਬਦਲਣ ਦੇ ਲਈ ਗਮਾਡਾ ਦੇ ਅਧਿਕਾਰੀਆਂ ਦੇ ਨਾਲ ਜਾ ਕੇ ਲਿਆ ਜਾਇਜ਼ਾ। ਕਿਹਾ, ਇਹ ਰੋਡ ਦੇਸ਼ ਦੀ ਸਭ ਤੋਂ ਵਧੀਆ ਰੋਡ ਹੋਵੇਗੀ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੂੰ ਲਗਾਇਆ ਗਿਆ National Council of State Agricultural Marketing Delhi the chairman. Punjab ਦੇ ਵਿੱਚ ਝਗੜਾ ਰਹਿਤ ਇੰਤਕਾਲਾਂ ਦੇ ਕੇਸਾਂ ਦੇ ਨਿਪਟਾਰੇ ਦੇ ਲਈ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਚਲਾਈ ਜਾਵੇਗੀ ਖਾਸ ਮੁਹਿੰਮ। ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਦਿੱਤੀ ਜਾਣਕਾਰੀ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਦਾ ਹੋਇਆ ਵਿਆਹ। ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਕੈਬਨਿਟ ਮੰਤਰੀਆਂ ਸਮੇਤ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਦਿੱਤੀਆਂ ਵਿਆਹ ਸਮਾਗਮ ਦੇ ਵਿੱਚ ਪਹੁੰਚ ਕੇ ਨਵਵਿਆਹੀ ਜੋੜੀ ਨੂੰ ਮੁਬਾਰਕਾਂ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕੀਤਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਯੁਵਕ ਮੇਲੇ ਦਾ ਉਦਘਾਟਨ। ਕਿਹਾ, ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਦੇ ਲਈ ਹੈ ਵਚਨਬੱਧ। ਖਰੜ ਤੋਂ ਵਿਧਾਇਕ anmol gagan mann ਨੇ ਕੁਰਾਲੀ ਵਿਖੇ ਕਰਵਾਏ ਗਏ ਸੇਵਾ ਸਮਾਗਮ ਦੇ ਵਿੱਚ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ। ਕਈ ਮੁਸ਼ਕਲਾਂ ਦਾ ਮੌਕੇ ਤੇ ਹੀ ਕੀਤਾ ਗਿਆ ਹੱਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਭਾਜਪਾ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਕੀਤਾ ਤਲਬ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਦੇ ਮਾਮਲੇ ਦੇ ਵਿੱਚ 2 ਦਸੰਬਰ ਨੂੰ ਦੁਪਹਿਰ 1 ਵਜੇ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਦਾ ਦਿੱਤਾ ਆਦੇਸ਼। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਬੁੱਢੇ ਨਾਲੇ ਦੇ 17 ਥਾਵਾਂ ਤੋਂ ਲਏ ਸੈਂਪਲ, ਜਾਂਚ ਤੋਂ ਬਾਅਦ ਰਿਪੋਰਟ ਬਣਾ ਕੇ ਅਧਿਕਾਰੀਆਂ ਨੂੰ ਕੀਤੀ ਜਾਵੇਗੀ ਪੇਸ਼। ਪੰਜਾਬ ਦੇ ਵਿੱਚ ਗੰਨੇ ਦੀ ਪਿੜਾਈ ਦਾ ਸੀਜ਼ਨ ਹੋਇਆ ਸ਼ੁਰੂ। ਪੰਜਾਬ ਦੇ ਅੰਦਰ ਇਸ ਵਾਰ ਹੋਈ ਹੈ 95,000 ਹੈਕਟੇਅਰ ਰਕਬੇ ਤੇ ਗੰਨੇ ਦੀ ਕਾਸ਼ਤ, 781 ਲੱਖ ਕੁਇੰਟਲ ਪੈਦਾਵਾਰ ਹੋਣ ਦੀ ਹੈ ਉਮੀਦ। ਪੰਜਾਬ ਦੇ ਪੰਡੋਰੀ ਪਿੰਡ ਦਾ ਨੌਜਵਾਨ ਦਵਿੰਦਰ ਸਿੰਘ ਬਰਤਾਨੀਆ ਦੀ ਆਰਮੀ ਦੇ ਵਿੱਚ ਹੋਇਆ ਭਰਤੀ। 1.5 ਸਾਲ ਪਹਿਲਾਂ ਹੀ ਗਿਆ ਸੀ ਸਟੱਡੀ ਵੀਜ਼ੇ ਤੇ। ਪਿੰਡ ਦੇ ਲੋਕ ਦੇ ਰਹੇ ਪਰਿਵਾਰ ਨੂੰ ਵਧਾਈਆਂ।
ਉਹ 2023 ਦੇ ਵਿੱਚ ਗਿਆ ਸੀ ਸਟੱਡੀ ਬੇਸ 'ਤੇ, ਅਤੇ ਉਹਨੇ ਉੱਥੇ ਜਾ ਕੇ ਹਾਲੇ ਡੇਢ ਕੁ ਸਾਲ ਦੀ ਸਟੱਡੀ ਕੀਤੀ ਆ। ਕੁਦਰਤ ਵੱਲੋਂ ਕੋਈ ਵੈਕੈਂਸੀਆਂ ਨਿਕਲੀਆਂ ਅਤੇ ਉਹਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ, ਮਤਲਬ ਕਿ ਉਹ ਬਹੁਤ ਵੱਡੇ ਭਾਗਾਂ ਵਾਲਾ ਸਮਝੋ। ਨਹੀਂ, ਉਹ ਅਸੀਂ ਤਾਂ ਇੱਥੇ ਮਤਲਬ ਵੀ ਆਈਲੈਟਸ ਕਰਕੇ ਹੀ ਗਿਆ ਸੀ ਸਟੱਡੀ ਬੇਸ 'ਤੇ, BBA ਦੀ ਉੱਧਰ ਡਿਗਰੀ ਕਰਨ ਲੱਗ ਗਿਆ ਸੀ। ਜਿਵੇਂ ਆਪਣੇ ਪੰਜਾਬ 'ਚ ਪੋਸਟਾਂ ਨਿਕਲਦੀਆਂ, ਉੱਥੇ ਪੋਸਟ ਨਿਕਲੀ, ਉਹਨੇ ਅਪਲਾਈ ਕੀਤਾ ਤਾਂ ਉਹਨੂੰ ਮਤਲਬ ਉੱਥੇ ਉਹਦੀ ਸਿਲੈਕਸ਼ਨ ਤਾਂ ਬਾਅਦ 'ਚ ਹੁੰਦੀ ਆ, ਪਹਿਲਾਂ ਉਹਨਾਂ ਨੇ ਉਦੋਂ ਡਾਕੂਮੈਂਟ ਮੰਗੇ ਤਾਂ ਉਹਨੇ ਉਹ ਸਾਰੇ ਦੇ ਤੇ, ਤਾਂ ਉਹ ਦੇ ਕੇ ਮਤਲਬ ਉਹਨੇ ਸਾਨੂੰ ਦੱਸਿਆ ਵੀ ਐਵੇਂ ਐਵੇਂ ਮੈਂ ਕਾਗਜ਼ ਦਿੱਤੇ ਹੋਏ ਨੇ। ਫਿਰ ਉਹ ਉੱਥੇ 3 ਦਿਨ ਲਈ ਬੁਲਾਇਆ ਸੀ, ਉਦੋਂ ਸਿਲੈਕਟ ਹੋ ਗਿਆ, ਕਿਉਂਕਿ ਉਹ ਇੱਥੇ ਵੀ ਪਲੇਅਰ ਸੀ।
ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦੇ 2 ਮੈਂਬਰਾਂ ਨੂੰ ਕੀਤਾ ਗ੍ਰਿਫਤਾਰ। ਆਰੋਪੀਆਂ ਕੋਲੋਂ 4 ਵਿਦੇਸ਼ੀ ਗਲੌਕ, 2 ਪਿਸਤੌਲ ਤੇ 2 ਐਕਸ ਸ਼ਾਟ ਜਿਗਾਨਾ ਸਮੇਤ 10 ਰਾਉਂਡ ਕੀਤੇ ਗਏ ਬਰਾਮਦ।
ਕਪੂਰਥਲਾ ਦੇ CIA staff ਦੀ ਟੀਮ ਨੇ 5 ਦੇਸੀ ਪਿਸਤੌਲਾਂ ਤੇ 3 ਜਿੰਦਾ ਕਾਰਤੂਸਾਂ ਸਮੇਤ 3 ਮੁਲਜ਼ਮ ਕੀਤੇ ਕਾਬੂ। ਇੱਕ ਮੁਲਜ਼ਮ ਦੇ ਖਿਲਾਫ ਪਹਿਲਾਂ ਵੀ ਚੱਲ ਰਹੇ 5 ਮੁਕੱਦਮੇ। ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ ਪ੍ਰਵਾਸੀ ਵਿਅਕਤੀ ਦੀ ਬੱਸ ਦੇ ਨਾਲ ਟਕਰਾਉਣ ਕਾਰਨ ਹੋਈ ਮੌਤ। ਪਰਿਵਾਰ ਨੇ ਕੀਤਾ ਹੰਗਾਮਾ ਤਾਂ ਨਿਹੰਗ ਸਿੰਘਾਂ ਨੇ ਕੀਤਾ ਵਿਰੋਧ। ਮੌਕੇ ਤੇ ਪੁਲਿਸ ਨੇ ਸੰਭਾਲੀ ਸਥਿਤੀ। ਫਿਰੋਜ਼ਪੁਰ ਦੇ ਮੱਖੂ ਦੇ ਵਿੱਚ ਰੇਲਵੇ ਫਾਟਕ ਕ੍ਰਾਸ ਕਰ ਰਹੇ ਇੱਕ ਵਿਅਕਤੀ ਨੂੰ ਟਰੱਕ ਨੇ ਦਰੜਿਆ, ਨੌਜਵਾਨ ਦੀ ਹੋਈ ਮੌਤ। ਪੁਲਿਸ ਨੇ ਟਰੱਕ ਡਰਾਈਵਰ ਦੇ ਖਿਲਾਫ ਮਾਮਲਾ ਕੀਤਾ ਦਰਜ। ਖਮਾਣੋਂ ਦੇ ਪਿੰਡ ਮੁਸਤਫਾਬਾਦ ਦੇ ਵਿੱਚ ਵਿਆਹ ਸਮਾਗਮ ਦੌਰਾਨ ਸਿਲੰਡਰ ਨੂੰ ਲੱਗੀ ਅੱਗ ਦੇ ਹਾਦਸੇ ਦੇ ਜ਼ਖਮੀ ਨੇ ਤੋੜਿਆ ਦਮ। ਸਦਮੇ ਵਿੱਚ ਭੈਣ ਦੀ ਵੀ ਗਈ ਜਾਨ। ਪਿੰਡ ਦੇ ਵਿੱਚ ਇਕੱਠੇ ਦੋ ਸਿਵੇ ਬਲਣ ਦੇ ਨਾਲ ਪਸਰਿਆ ਸੰਨਾਟਾ। ਤਰਨਤਾਰਨ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦੇ ਇੱਕ ਨੌਜਵਾਨ ਦੀ ਕਾਰ ਤੇ ਦੋ ਮੋਟਰਸਾਈਕਲ ਸਵਾਰਾਂ ਨੇ ਚਲਾਈ ਗੋਲੀ। ਨੌਜਵਾਨ ਨੂੰ ਕਈ ਮਹੀਨੇ ਪਹਿਲਾਂ ਆਈ ਸੀ ਫਿਰੌਤੀ ਦੀ ਕਾਲ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕੀਤੀ ਸ਼ੁਰੂ। ਹੁਸ਼ਿਆਰਪੁਰ ਵਿਖੇ ਥਾਣਾ ਸਾਈਬਰ ਕ੍ਰਾਈਮ ਦੀ ਪੁਲਿਸ ਨੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਲੱਖਾਂ ਰੁਪਏ ਠੱਗਣ ਵਾਲੇ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਬਾਕੀ ਮੁਲਜ਼ਮਾਂ ਦੀ ਪੁਲਿਸ ਵੱਲੋਂ ਭਾਲ ਜਾਰੀ। ਹੁਸ਼ਿਆਰਪੁਰ ਦੀ ਮਾਡਲ ਟਾਊਨ ਪੁਲਿਸ ਨੇ ਇੱਕ ਵਿਅਕਤੀ ਨੂੰ ਮੰਦਰ ਵਿੱਚੋਂ ਚੋਰੀ ਕੀਤੀਆਂ ਦੋ ਗਲੋਕਾਂ, ਤਿੰਨ ਮੋਟਰਸਾਈਕਲਾਂ ਤੇ ਤਿੰਨ ਐਕਟਿਵਾ ਸਮੇਤ ਕੀਤਾ ਗ੍ਰਿਫਤਾਰ। ਜਲਾਲਾਬਾਦ ਦੇ ਅਰਨੀਵਾਲਾ ਦੇ ਵਿੱਚ ਇੱਕ ਨੌਜਵਾਨ ਨੇ ਵਿਆਹੁਤਾ ਔਰਤ ਦੇ ਨਾਲ ਨਾਜਾਇਜ਼ ਸਬੰਧਾਂ ਦੇ ਚਲਦੇ ਸਲਫਾਸ ਖਾ ਕੇ ਕੀਤੀ ਖੁਦਕੁਸ਼ੀ। ਪੁਲਿਸ ਨੇ ਔਰਤ ਖਿਲਾਫ ਮਾਮਲਾ ਕੀਤਾ ਦਰਜ।
ਵੀਡੀਓ ਵਾਇਰਲ ਹੋਈ ਆ, ਇੱਕ ਨੌਜਵਾਨ ਨੇ ਸੁਸਾਈਡ ਕੀਤੀ ਆ। ਇੱਕ ਵਿਆਹੁਤਾ ਔਰਤ ਸੀਗੀ ਜਿਹਦੇ ਨਾਲ ਉਹਦੇ ਪ੍ਰੇਮ ਸੰਬੰਧ ਸੀਗੇ, ਬਟ ਉਹ ਔਰਤ ਨੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ, ਜਿਸ ਵਜ੍ਹਾ ਕਾਰਨ ਉਸ ਨੌਜਵਾਨ ਨੇ ਜਿਹੜੀ ਆ ਆਤਮ ਹੱਤਿਆ ਕੀਤੀ ਆ। ਉਹਦੇ ਸਬੰਧ ਦੇ ਵਿੱਚ ਅਸੀਂ ਥਾਣਾ ਅਰਨੀਵਾਲਾ ਦੇ ਵਿੱਚ FIR ਦਰਜ ਕਰਤੀ ਆ 150 ਨੰਬਰ ਅਧੀਨ ਧਾਰਾ 108 BNS ਨਵੇਂ ਕਾਨੂੰਨ ਦੇ ਤਹਿਤ। ਇਹਦੇ ਵਿੱਚ ਲੇਡੀ ਜਿਹੜੀ ਹੈਗੀ ਆ ਰਮਨ ਗਿੱਲ ਹੈ, ਜਿਹੜੀ ਅਰਨੀਵਾਲੇ ਦੀ ਰਹਿਣ ਵਾਲੀ ਆ। ਸੋ ਉਹਦੇ ਖਿਲਾਫ ਅਸੀਂ FIR ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ। ਜਲਦੀ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਅਸੀਂ ਪੁੱਛਗਿੱਛ ਕਰਕੇ ਤੇ ਉਹਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸੋ ਇਹ ਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।